ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬੁੰਗਾ ਰਾਮਗੜ੍ਹੀਆ ਜੀ ਦੇ। ਇਹ ਬੁੰਗਾ ਲੰਗਰ ਹਾਲ ਦੇ ਬਿਲਕੁਲ ਨਾਲ ਸਥਿਤ ਹੈ ਔਰ ਇੱਥੋਂ ਇਸ ਦੀ ਐਂਟਰੀ ਹੁੰਦੀ ਹੈ। ਐਂਟਰੀ ਦੇ ਵਿੱਚ ਬਹੁਤ ਹੀ ਸੋਹਣਾ ਤੇ ਮਨਮੋਹਕ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈ ਔਰ ਇਹ ਸ਼ਾਮ ਦੇ ਟਾਈਮ ਦਾ ਜੋ ਦ੍ਰਿਸ਼ ਹੈ। ਇੱਥੇ ਬੁੰਗੇ ਦੇ ਵਿੱਚ ਜੇ ਬਿਲਡਿੰਗ ਬਣੀ ਹੋਈ ਹੈ, ਇਹ ਬਹੁਤ ਹੀ ਵਧੀਆ ਔਰ ਬਹੁਤ ਹੀ ਪਿਆਰੀ ਬਿਲਡਿੰਗ ਹੈ। ਇਹ ਕਰੀਬ 200 ਸਾਲ ਦੇ ਕਰੀਬ ਪੁਰਾਣੀ ਬਿਲਡਿੰਗ ਹੈ ਔਰ ਇੱਥੋਂ ਐਂਟਰ ਹੁੰਦਿਆਂ ਹੀ ਤੁਹਾਨੂੰ ਬਿਲਕੁਲ ਸਾਹਮਣੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਹੋਣਗੇ। ਦਰਸ਼ਨ ਬਹੁਤ ਹੀ ਪਿਆਰੇ ਅਤੇ ਮਨਮੋਹਕ ਹੁੰਦੇ ਹਨ। ਆਪ ਜੀ ਇੱਥੇ ਜ਼ਰੂਰ ਵਿਜ਼ਿਟ ਕਰੋ। ਸਾਹਮਣੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਿਖ ਰਿਹਾ ਹੈ ਔਰ ਦੂਸਰੀ ਸਾਈਡ ਤੁਸੀਂ ਸਾਹਮਣੇ ਦੇਖੋਗੇ ਸ੍ਰੀ ਅਕਾਲ ਤਖਤ ਸਾਹਿਬ। ਸਾਹਮਣੇ, ਬਿਲਕੁਲ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਔਰ ਦੋ ਨਿਸ਼ਾਨ ਸਾਹਿਬ ਮੀਰੀ ਪੀਰੀ ਦੇ ਤੁਸੀਂ ਸਾਹਮਣੇ ਇੱਥੋਂ ਦਰਸ਼ਨ ਕਰ ਸਕਦੇ ਹੋ। ਔਰ ਨਾਲ ਹੀ ਬਿਲਕੁਲ ਇੱਥੇ ਸਾਹਮਣੇ ਇਹਦੇ ਜੋ ਇਤਿਹਾਸਿਕ ਸਿੱਲ ਪਈ ਹੈ, ਇਹ ਇਤਿਹਾਸਿਕ ਸਿੱਲ ਹੈ, ਇਹ 9 ਇੰਚ ਮੋਟੀ ਹੈ। ਇਹ ਇਤਿਹਾਸਿਕ ਸਿੱਲ ਜੋ ਹੈ, ਇਹ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਜਦੋਂ ਦਿੱਲੀ ਫਤਿਹ ਕੀਤੀ ਸੀ, ਉਸ ਟਾਈਮ ਇਹ ਉੱਥੋਂ ਪੱਟ ਕੇ ਲਿਆਂਦੀ ਸੀ। ਇਹਦੇ ਉੱਤੇ ਜਹਾਂਗੀਰ ਵਰਗੇ ਰਾਜੇ ਮਹਾਰਾਜੇ ਬੈਠਦੇ ਰਹੇ ਨੇ। ਔਰ ਇਹ ਜੋ ਦ੍ਰਿਸ਼ ਹੈ, ਇਹ ਬਹੁਤ ਹੀ ਮਨਮੋਹਕ ਦ੍ਰਿਸ਼ ਲੱਗਦਾ ਹੈ। ਆਪ ਜੀ ਇੱਥੇ ਆ ਕੇ ਸੱਚਖੰਡ ਸਾਹਿਬ ਦੇ ਤਾਂ ਦਰਸ਼ਨ ਕਰਦੇ ਹੋ, ਪਰ ਇੱਥੇ ਬਹੁਤ ਹੀ ਘੱਟ ਲੋਕ, ਬਹੁਤ ਹੀ ਘੱਟ ਸੰਗਤ ਹੈ ਜੋ ਇੱਥੇ ਆ ਕੇ ਦਰਸ਼ਨ ਕਰਦੀ ਹੈ। ਔਰ ਇਹ ਜੋ ਬਿਲਡਿੰਗ ਹੈ, ਇਹ ਬਹੁਤ ਹੀ ਪੁਰਾਣੀ ਔਰ ਬਹੁਤ ਹੀ ਵਧੀਆ ਨਮੂਨੇ ਨਾਲ ਬਣਾਈ ਗਈ ਹੈ। ਇਸ ਦੇ ਨਾਲ ਹੀ ਇੱਥੇ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਇੱਕ ਫੋਟੋ ਲੱਗੀ ਹੈ ਔਰ ਇਹ ਪੁਰਾਣੇ ਤੌਰ ਦੀ ਬਣੀ ਹੋਈ ਬਿਲਡਿੰਗ ਉਸੇ ਤਰ੍ਹਾਂ ਹੀ ਕਾਇਮ ਹੈ, ਉਸੇ ਤਰ੍ਹਾਂ ਹੀ ਹੈ ਬਿਲਕੁਲ। ਇਸ ਦੇ 48 ਪਿੱਲਰ ਹਨ, ਲਾਲ ਪੱਥਰ ਦੇ ਬਣੇ ਗਏ ਹਨ, ਜੋ ਕਿ ਸਿੱਖ ਪੇਸ਼ਕਾਰੀ ਦਾ ਇੱਕ ਬਹੁਤ ਵਧੀਆ ਨਮੂਨਾ ਹਨ। ਔਰ ਇਹਦੇ ਵਿੱਚ ਜੋ ਹੈ ਥੱਲੇ ਜੇਲ੍ਹਾਂ ਔਰ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਸਿੰਘਾਸਨ ਵੀ ਬਣਿਆ ਹੈ, ਜਿਸ ਦੇ ਆਪ ਜੀ ਨੂੰ ਦਰਸ਼ਨ ਅਗਲੀ ਵੀਡੀਓ ਵਿੱਚ ਕਰਾਵਾਂਗੇ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਆਪ ਜੀ ਬੈਲ ਆਈਕਨ ਨੂੰ ਜ਼ਰੂਰ ਦਬਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।